ਲੋਕ ਹੋ ਰਿਹਾ ਕਿ ਅਗਾਰੀ ਇੱਕ ਮਿੰਟ ਕਰ ਦਿਓ ਇੱਕ ਮਿੰਟ ਉੱਪਰੋ ਕੀ ਆ ਲੈਣਾ ਹੈ ਤੇ ਮਹੌਲ ਸਮਾਨ ਲੈਣਾ ਹੈ ਤੇ ਮੰਜੀ ਕੀ ਆ ਲੈਣਾ ਸਮਾਨ ਚਿੱਟਾ ਵਾਈਟ ਹਾਂਜੀ ਮੰਜੀਤ ਕਿਹੜਾ ਮੰਜੀਤ ਕਿਹੜਾ ਜਿਹੜਾ ਤਕੜਾ ਲੋਗੜਾ ਦਾ ਮੰਜੀਤ ਹੈ ਜਿਹੜਾ ਉਸ ਤੇ ਚਿੱਟਾ ਲੈਣ ਆਈ ਸੀ ਹਾਂਜੀ ਉਹਨੇ ਕੀ ਆ ਲਈ ਥਾਰੇ ਤੇ ਚੀਜ਼ ਚੈਨੀ ਲਈ ਸੀ ਚੈਨੀ ਲਈ ਤੀ ਚੈਨੀ ਥਰੀ ਮੋੜੀ ਨਾਲ ਨਹੀਂ ਮੋੜੀ ਨਹੀਂ ਮੋੜੀ ਨਹੀਂ ਨਹੀਂ ਠੀਕ ਹੈ ਫਿਰ ਤੁਹਾਨੂੰ ਉਹ ਚੈਨੀ ਲੈਣਾ ਹੈ ਪੈਸੇ ਵੀ ਲੈ ਲੈ ਪੈਸੇ ਵੀ ਲੈ ਲੈ ਕਿੰਨੇ ਪੈਸੇ ਲੈਣੇ 1000 ਰੁਪਏ ਪੈਸੇ 1000 ਰੁਪਏ ਵੀ ਲੈ ਲੈ ਠੀਕ ਹੈ ਸਾਨੂੰ ਮੇ ਸ਼ੋਰ ਹੈ ਨਾ ਅਮੇ ਥਾਰੀ ਕੋਈ ਧੱਕਾ ਨਹੀਂ ਕਰਿਆ ਕੁਛ ਨਹੀਂ ਕਰਿਆ ਤੁਸਾਂ ਨੂੰ ਮਾਰਿਆ ਤਾਂ ਨਹੀਂ ਮਾਰਿਆ ਨਹੀਂ ਕੁਛ ਨਹੀਂ ਕਰਿਆ ਸ਼ੋਰ ਹੈ ਨਹੀਂ ਸ਼ੋਰ ਹੈ ਵਾਟ ਕੱਟ ਦਿਓ ਧੀ ਹੈ ਉਹ ਦੋ ਕੁੜੀਆਂ ਨੂੰ ਕੋਈ ਰੋਕ ਕੇ ਪੁੱਛ ਰਹੇ ਨੇ ਉਹਨਾਂ ਦੀ ਵੀਡੀਓ ਬਣਾਈ ਜਾ ਰਹੀ ਹੈ ਉਹਨਾਂ ਨੂੰ ਪੁੱਛਿਆ ਜਾ ਰਿਹਾ ਵੀ ਇਹ ਜਿਹੜਾ ਇਹ ਤੁਸੀਂ ਕੀ ਕਰਨਾ ਹੈ ਉਹ ਕਹਿੰਦੇ ਸੀ ਕਿ ਜਮਨਜੀਤ ਨਾਮ ਦਾ ਜਿਹੜਾ ਲੋਹੜਕਾ ਦੇ ਨਾਲ ਦਾ ਬੰਦਾ ਉਹ ਤੋਂ ਅਸੀਂ ਚਿੱਟਾ ਲੈਣ ਆਈਆਂ ਸੀ ਤੋਂ ਇਸੇ ਸਬੰਧ ਵਿੱਚ ਜਿਹੜਾ ਸਾਡੇ ਧਿਆਨ ਚ ਆਇਆ ਸੀ ਜੀ ਤੁਰੰਤ ਕਾਰਵਾਈ ਕਰਦੇ ਹੋਏ ਦਾ ਮਨਜੀਤ ਸਿੰਘ ਸੀ ਆਏ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਜਿਹੜਾ ਇਹ ਗੱਲ ਇਹ ਸਾਨੂੰ ਜੋ ਨਿਕਲ ਕੇ ਸਾਹਮਣੇ ਆਈ ਹੈ ਇਹਦਾ ਮਨਜੀਤ ਸਿੰਘ ਪੁੱਤਰ ਨਛੱਤਰ ਸਿੰਘ ਲੋਹਗੜ੍ਹ ਦਾ ਹੀ ਰਹਿਣ ਵਾਲਾ ਤੇ ਇਹਦੇ ਕੋਲੋਂ ਸਾਨੂੰ 2 ਗ੍ਰਾਮ ਚਟਾ ਬਰਾਮਦ ਹੋਇਆ ਤੇ ਫਰਦਰ ਜਦੋਂ ਅਸੀਂ ਇਹਦੇ ਅੱਗੇ ਪੁੱਛਗਿੱਛ ਕੀਤੀ ਹੈ ਸਾਨੂੰ ਇਹ ਪਤਾ ਲੱਗਿਆ ਤੇ 185 ਨੰਬਰ ਮੁਕੱਦਮਾ 21 ਦਾ ਥਾਣਾ ਸਿਟੀ ਖਰੜ ਦਾ ਵੀ ਇੱਕ ਦਰਜਾ ਉਹ ਵੀ ਇਹ ਤੇ ਚਿੱਟੇ ਦਾ ਹੀ ਮੁਕੱਦਮਾ ਦਰਜਾ ਤੋਂ ਜੇ ਅੱਗੇ ਅਸੀਂ ਜਿਹੜੀ ਅੱਗੇ ਤਫ਼ਤੀਸ਼ ਕੀਤੀ ਜਾ ਰਹੀ ਹੈ ਕਿ ਕਿੱਥੋਂ ਲੈ ਕੇ ਆਉਂਦਾ ਕਿ ਇਹਨੂੰ ਇਹਨੂੰ ਵੇਚਦਾ ਉਹ ਸਾਰੇ ਐਂਗਲ ਅਸੀਂ ਜਿਹੜੇ ਅੱਗੇ ਕੋਹ ਕੀਤੀ ਜਾਊਗੀ ਇਹ ਜਿਵੇਂ ਸਾਰੇ ਦੀ ਕੁਆਂਟੀਟੀ ਸਿਰਫ 2 ਗ੍ਰਾਮ ਹੈ ਕੰਜ਼ਿਊਮ ਕਰਦਾ ਸੀ ਜਾਂ ਸੇਲ ਕਰਦਾ ਅੱਗੇ ਕੋਈ ਇਹ ਜਾਂ ਕੁਝ ਹੈ ਸਾਹਮਣੇ ਆਇਆ ਹੈ ਜੀ ਹਾਂ ਜੀ ਇਹ ਮਤਲਬ ਇਹ ਜਿਹੜੇ ਜਿਸ ਥਾਂ ਤੋਂ ਜਿਹਨੂੰ ਐਪਰੀਹੈਂਡ ਕੀਤਾ ਉੱਥੇ ਤਾਂ ਮਤਲਬ ਇਹ ਕੋਈ ਸਪਲਾਈ ਕਰਦਾ ਗਿਆ ਨਹੀਂ ਸੀ ਇਹਦੇ ਵੈਸੇ ਹੀ ਇਹਦੇ ਕੋਲ ਇੰਨਾ ਸੀਗਾ ਸਾਨੂੰ ਇਹਦੇ ਤੋਂ ਉਮੀਦ ਹੈ ਵੀ ਇਹ ਤੋਂ ਹੋਰ ਵੀ ਸਾਨੂੰ ਰਿਕਵਰੀ ਹੋਊਗੀ ਜਦ ਜੋ ਪੀਂਦਾ ਵੀ ਹੈ ਤੇ ਵੇਚਦਾ ਵੀ ਕੰਮ ਕਰਦਾ ਹੈ ਪਰ ਜਿਹੜੇ 2 ਗ੍ਰਾਮ ਚਿੱਟਾ ਬਰਾਮਦ ਇਹ ਸਫੀਸ਼ੀਐਂਟ ਹੈ ਇਹਨੂੰ ਸਜ਼ਾ ਵਾਸਤੇ ਕੋਈ ਜਿਆਦਾ ਕੁਆਂਟੀਟੀ ਚੇਹੀਦੀ ਹੁੰਦੀ ਹੈ ਜਿਹੜਾ ਨਹੀਂ ਜਿਹੜਾ ਐਨਡੀਪੀਐਸ ਐਕਟ ਹੈ ਜੀ ਉਹ ਬੜਾ ਕਲੀਅਰ ਹੈ ਉਹਦੇ ਵਿੱਚ ਦੋ ਤੇ ਤਿੰਨ categories ਨੇ ਸਮਾਲ ਕੁਆਂਟੀਟੀ ਮੀਡੀਅਮ ਕੁਆਂਟੀਟੀ ਲਾਰਜ ਕੁਆਂਟੀਟੀ ਇਹਦੇ ਕੋਲ ਸਮੋਂ ਜਿਹੜੀ ਰਿਕਵਰੀ ਹੋਈ ਹੈ ਸਮਾਲ ਕੁਆਂਟੀਟੀ ਹੋਈ ਹੈ ਸਮਾਲ ਕੁਆਂਟੀਟੀ 'ਚ ਵੀ ਕਾਫੀ ਜਿਆਦਾ ਸਜ਼ਾ ਹੈ ਐਨਡੀਪੀਐਸ ਐਕਟ ਦੇ ਵਿੱਚ ਤੇ ਇਹਨੇ ਕੁਝ ਦੱਸਿਆ ਸਰ ਇਹ ਕਿੱਥੋਂ ਪਿੱਛੋਂ ਕਿਹੜੀ ਚੇਨ ਰਹੀਂ ਲਿਆਂਦਾ ਹਾਂ ਜੀ ਹਾਂ ਜੀ ਇਹਨੂੰ ਥੋੜਾ ਟਾਈਮ ਪਹਿਲਾਂ ਹੀ ਤਕਰੀਬਨ 1.5 ਤੋਂ 2 ਘੰਟੇ ਪਹਿਲਾਂ ਹੀ ਅਸੀਂ ਇਹਨੂੰ ਐ ਤੇ ਜਿਵੇਂ ਮੁਕਦਮੇ ਤਬਦੀਦ ਦੇ ਵਿੱਚ ਅਸੀਂ ਇਹ ਤੁਹਾਨੂੰ ਅੱਗੇ ਪੁਸ਼ਤੀਸ਼ ਕਰਾਂਗੇ ਓਬਵੀਅਸਲੀ ਕਿ ਤੁਹਾਨੂੰ ਕਿਉਂ ਤਾਂ ਲੈ ਕੇ ਆਉਂਦਾ ਹੋਊਗਾ ਜੀ ਕਿਉਂ ਜਿਵੇਂ ਜਿਵੇਂ ਸਾਡੇ ਕੋਲ ਤੱਥ ਸਾਹਮਣੇ ਆਈ ਜਾਣਗੇ ਅਸੀਂ ਤੁਹਾਨੂੰ ਬਰੀਫ ਕਰੀ ਜਾਵਾਂਗੇ ਇੱਥੇ ਸਾਡਾ ਤੁਹਾਨੂੰ ਬੁਲਾ ਕੇ ਦੱਸਣ ਦਾ ਮਕਸਦ ਇੱਕ ਇਹ ਵੀ ਸੀਗਾ ਵੀ ਅਫਵਾਹਾਂ ਤੋਂ ਬਚੋ ਜਿਹੜੇ ਜਿਹੜੀ ਪੰਜਾਬ ਸਰਕਾਰ ਦੀਆਂ ਬੜੀਆਂ ਸਖਤ ਹਦਾਇਤਾਂ ਨੇ ਜੀ ਨਸ਼ਿਆਂ ਦੇ ਖਿਲਾਫ ਉਸੇ ਦੇ ਤਹਿਤ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਮੁਖੀ ਨੇ ਗੌਰਵ ਯਾਦਵ ਸਰ ਆਈਪੀਐਸ ਤੇ ਸਾਡੇ ਜਿਹੜੇ ਐਸਐਸਪੀ ਸਾਹਿਬ ਜੀ ਦੀਪਕ ਪਾਰਕ ਜੀ ਉਹਨਾਂ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਦੇ ਜਿਹੜੀ ਮੋਹਲੀ ਪੁਲਿਸ ਸਾਹਿਬ ਸਮੇਤ ਸਾਰੀ ਪੰਜਾਬ ਪੁਲਿਸ ਨਿਰੰਤਰ ਜਿਹੜੀ ਲਗਾਤਾਰ ਜਿਹੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਤੇ ਕੁਝ ਕੁ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਚੱਲ ਰਹੀਆਂ ਨੇ ਮੈਂ ਦੇਖਣ ਚ ਆਇਆ ਵੀ ਜਿਨ੍ਹਾਂ ਤੇ ਆਫਵਾਮ ਫਲਾਈਆਂ ਜਾ ਰਹੀਆਂ ਸੋ ਆਫਵਾਮ ਵਾਲੇ ਲੋਕਾਂ ਨੂੰ ਮੈਂ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਆਫਵਾਮ ਵੱਲ ਧਿਆਨ ਨਾ ਦਿਓ ਪੰਜਾਬ ਪੁਲਿਸ ਨਾ ਕਿਸੇ ਨਸ਼ੇ ਕਰਨ ਵਾਲੇ ਦੀ ਮਦਦ ਕਰਦੀ ਹੈ ਤੇ ਨਾ ਹੀ ਕਿਸੇ ਨਸ਼ਾ ਨਸ਼ਾ ਮਦਦ ਕਰ ਨਸ਼ਾ ਵੇਚਣ ਵਾਲੇ ਨੂੰ ਕਿਸੇ ਤਰੀਕੇ سپورਟ ਕਰਦੀ ਹੈ ਰੈਦਰ ਕਿ ਸਖਤ ਤੋਂ ਸਖਤ ਕਾਰਵਾਈ ਪਹਿਲਾਂ ਵੀ ਹੁੰਦੀ ਕਰਦੀ ਆ ਰਹੀ ਹੈ ਉਸ ਤੋਂ ਅੱਗੇ ਤੋਂ ਵੀ ਕਰਦੀ ਰਹੂਗੀ ਠੀਕ ਸਰ ਜਿਸ ਤਰੀਕੇ ਨਾਲ ਜਿਹੜੀ ਇੱਕ ਵੀਡੀਓ ਰਾਤ ਸਰਫੇਸ ਹੋਈ ਹੈ ਤੇ ਉਹਦੇ ਵਿੱਚ ਕੁੜੀਆਂ ਦੇ ਚਿਹਰੇ ਦਿਖਾਏ ਗਏ ਕਿ ਉਹ ਕਾਨੂੰਨ ਅਨੁਸਾਰ ਕਿੰਨਾ ਕੁ ਸਹੀ ਹੈ ਜੀ ਉਹ ਹਾਂਜੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿਸੇ ਦੇ ਚਿਹਰੇ ਨਹੀਂ ਦਿਖਾਏ ਜਾਣੇ ਚਾਹੀਦੇ ਸੀਗੇ ਖਾਸ ਕਰਕੇ ਮੋਰਓਵਰ ਉਹ ਜਿਨ੍ਹਾਂ ਨੇ ਵੀ ਉਹ ਵੀਡੀਓ ਬਣਾਈ ਸੀ ਉਸ ਤੋਂ ਬਾਅਦ ਜਿਹੜੀਆਂ ਉਹ ਸੀਗੀਆਂ ਕੁੜੀਆਂ ਉਹਨਾਂ ਨੂੰ ਜੇ ਉਹ ਵਿਕਟਮ ਸੀਗੀਆਂ ਐਡਮਿਟ ਕਰਾਉਣਾ ਕਿਤੇ ਡੇ ਅਡਿਕਸ਼ਨ ਸੈਂਟਰ ਵਗੈਰਾ ਦੇ ਦਾਖਲ ਕਰਾਉਣਾ ਪੈਂਦਾ ਸੀ ਅਸੀਂ ਉਹਨਾਂ ਨੂੰ ਤਸਦੀਕ ਕਰ ਰਹੇ ਹਾਂ ਕੁੜੀਆਂ ਨੂੰ ਹਾਲੇ ਤੱਕ ਸਾਨੂੰ ਉਹ ਮਿਲੀਆਂ ਨਹੀਂ